ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੁਣ ਰਹੇ ਹੋ ਤੁਸੀਂ Kulvir Singh ਦੇ ਨਾਲ ਚੈਨਲ ITA PUNJABI। ਅੱਜ ਅਸੀਂ ਤੁਹਾਡੇ ਨਾਲ ਇੱਕ ਹੋਰ ਸਟੋਰੀ ਸਾਂਝੀ ਕਰਨ ਜਾ ਰਹੇ ਹਾਂ। ਵਿੱਕੀ ਭਾਜੀ ਜੋ ਆਪ ਖੁਦ ਇਟਲੀ ਦੇ ਵਿੱਚ ਅਜੰਟਾਂ ਦਾ ਸ਼ਿਕਾਰ ਬਣ ਚੁੱਕੇ ਆ। ਇਹ ਸਾਡੀ ਲਾਸਟ ਜਿਹੜੀ ਅਸੀਂ ਵੀਡੀਓ ਰਿਕਾਰਡਿੰਗ ਪਾਈ ਸੀ ਪਿਛਲੇ ਸ਼ਨੀਵਾਰ, ਉਸ ਨੂੰ ਦੇਖਣ ਤੋਂ ਬਾਅਦ ਹੀ ਭਾਜੀ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਅਸੀਂ ਇਹ ਤੁਹਾਡੇ ਤੱਕ ਗੱਲਾਂ ਲੈ ਕੇ ਆ ਰਹੇ ਹਾਂ। ਹੋਰ ਵੀ ਬਹੁਤ ਸਾਰੇ ਆਪਣੇ ਵੀਰ ਆ ਜਿਹੜੇ ਸਾਨੂੰ ਆਪਣੀਆਂ ਹੱਡ ਬੀਤੀਆਂ ਸੁਣਾਉਣੀਆਂ ਚਾਹੁੰਦੇ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਇਹੀ ਕਹਾਂਗੇ ਕਿ ਸਾਡਾ ਜਿਹੜਾ ਇਟਲੀ ਦਾ ਨੰਬਰ ਆ, WhatsApp ਦਾ ਨੰਬਰ ਆ ITA PUNJABI ਵਾਲਾ, 3533262335, ਇਸ 'ਤੇ ਤੁਸੀਂ ਮੈਸੇਜ ਕਰ ਸਕਦੇ ਆ WhatsApp 'ਤੇ ਅਤੇ ਤੁਸੀਂ ਆਪਣੀ ਸਟੋਰੀ ਸਾਡੇ ਨਾਲ ਸਾਂਝੀ ਕਰ ਸਕਦੇ ਆ। ਸਭ ਤੋਂ ਪਹਿਲਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ITA PUNJABI channel 'ਤੇ ਵਿੱਕੀ ਭਾਜੀ, ਜੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਆਪਣਾ ਸ਼ੇਅਰ ਕਰਨ ਜਾ ਰਹੇ ਹੋ ਜੀ ਸਟੋਰੀ ਨੂੰ।
Thank you ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੇਰੀ ਪ੍ਰੋਬਲਮ ਸੁਣ ਕੇ ਇਸ ਚੀਜ਼ ਨੂੰ ਲਾਈਵ ਕਰਨ ਵਾਸਤੇ ਸੋਚਿਆ।
ਹਾਂਜੀ ਭਾਜੀ, ਨਹੀਂ thank you ਤੁਹਾਡਾ ਜੋ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦੇ ਰਹੇ ਹੋ।
ਤੇ ਮੈਂ ਚਾਹੁੰਦਾ ਕਿ
ਤੇ ਹੁਣ ਤੁਸੀਂ ਵਿਸਤਾਰ ਨਾਲ ਦੱਸੋ ਕਿ ਤੁਹਾਡੇ ਨਾਲ ਇਹੋ ਜਿਹਾ ਕੀ ਹੋਇਆ। ਕਿਸੇ ਦਾ ਨਾਮ ਨਹੀਂ ਲੈਣਾ, ਕੋਈ ਤੁਸੀਂ ਇਹ ਨਹੀਂ ਦੱਸਣਾ ਕਿ ਕਿਹੜਾ ਪਿੰਡ ਆ ਜਾਂ ਕਿੱਦਾਂ, ਪਰ ਤੁਸੀਂ ਐਜ਼ ਏਜੰਟ ਉਸ ਦਾ ਨਾਮ ਲੈ ਸਕਦੇ ਕਿ ਉਹ ਬੰਦਾ ਇੱਕ ਸੀ ਜਿਸ ਨੇ ਮੇਰੇ ਨਾਲ ਫਰਾਡ ਕੀਤਾ।
ਜੀ ਹਾਂ ਜੀ, ਏਜੰਟ ਦਾ ਜੀ ਜਿਨ੍ਹਾਂ ਨੇ ਮੈਨੂੰ ਸੱਦਿਆ ਮੇਰੇ ਰਿਸ਼ਤੇਦਾਰੀ 'ਚ ਹੀ ਸੀਗੇ ਜੀ।
ਹਾਂਜੀ, ਠੀਕ ਹੈ ਜੀ,
ਤੇ ਨਿੱਕਨੇਮ ਲੈ ਲੈਂਦਾ ਬੰਦੇ ਦਾ ਜੀ, ਰਿੰਕੂ ਨਾਮ ਆ ਜੀ ਇਹਦਾ।
ਠੀਕ ਹੈ ਜੀ,
ਤੇ ਲੋਕੇਸ਼ਨ ਇਹਨਾਂ ਦੀ ਪੈ ਜਾਂਦੀ ਹੈ ਜੀ ਚਸਤੇਰਨਾ ਦੀ ਲਤੀਨਾ।
ਠੀਕ ਹੈ ਜੀ,
ਤੇ ਇਕੱਠੇ ਨੇ ਇਹ ਭਾਈ ਤੇ ਜੀਜੇ ਇਕੱਠੇ ਨੇ ਇਹ, ਮਤਲਬ ਇੱਕ ਤਰ੍ਹਾਂ ਦੇ ਨਾਲ ਗਰੁੱਪ 'ਚ ਚੱਲਦੇ ਨੇ ਇਹ।
ਠੀਕ ਹੈ ਜੀ,
ਹੋਰ ਵੀ ਉਸ ਏਰੀਏ 'ਚ ਹੋਰ ਵੀ ਮੁੰਡੇ ਨੇ ਜਿਹੜੇ ਅਟੈਚ ਨੇ ਇਹਨਾਂ ਦੇ ਨਾਲ।
ਠੀਕ ਹੈ ਜੀ।
ਤੇ ਜੀ ਚਲੋ ਰਿਸ਼ਤੇ
ਇਹਨਾਂ ਦਾ ਕੰਮ ਕੀ ਹੈ ਜੀ ਮੇਨ? ਇਹ ਕੋਈ ਖੇਤ ਆ ਇਹਨਾਂ ਦੇ ਕੋਲ ਆਪਣੇ ਕੋਲ ਜਾਂ ਕਿਸੇ ਮਾਲਕਾਂ ਦੇ ਨਾਲ ਗੱਲਬਾਤ ਇਹਨਾਂ ਦੀ, ਕੀ ਕੰਮ ਕੀ ਹੈ ਇਹਨਾਂ ਦਾ?
ਇਹ ਖੇਤੀਬਾੜੀ ਦਾ ਹੀ ਕੰਮ ਆ ਜੀ ਇਹਨਾਂ ਦਾ।
ਇਹਨਾਂ ਦਾ ਆਪਣਾ ਖੇਤੀਬਾੜੀ ਦਾ ਕੰਮ ਆ। ਓਕੇ ਜੀ। ਜਾਣੀ ਇੱਥੇ ਇਟਲੀ ਦੇ ਵਿੱਚ ਬੰਦੇ ਆ ਜਿਨ੍ਹਾਂ ਦਾ ਆਪਣਾ ਖੇਤੀਬਾੜੀ ਦਾ ਕੰਮ ਆ ਤੇ ਉਹ ਇਟਲੀ ਦੇ ਵਿੱਚ 9 ਮਹੀਨੇ ਦੇ ਪੇਪਰਾਂ 'ਤੇ ਕੰਮ ਕਰਨ ਦੇ ਲਈ ਕਾਮੇ ਜਾਂ ਅਸੀਂ ਕਹਿ ਸਕਦੇ ਹਾਂ ਮਜ਼ਦੂਰ ਬੁਲਾਉਂਦੇ ਨੇ, ਲੀਗਲ ਤਰੀਕੇ 'ਤੇ ਜਿਹੜੀ ਅਸੀਂ ਗੱਲ ਕਰਦੇ ਹਾਂ।
ਹਾਂਜੀ।
ਤੁਸੀਂ ਵੀ ਉਸ ਤਰੀਕੇ ਦੇ ਨਾਲ ਇਟਲੀ 'ਚ ਆਏ।
ਸੌਰੀ ਵੀਰੇ, ਮੈਂ ਸੌਰੀ ਵੀਰੇ, ਮੈਂ ਵਿੱਚ ਤੁਹਾਨੂੰ ਟੋਕ ਰਿਹਾ।
ਹਾਂਜੀ,
ਇਹ ਮਤਲਬ ਖੇਤੀਬਾੜੀ ਦਾ ਕੰਮ ਕਿਸੇ ਇਟਾਲੀਅਨ ਦੇ ਕੋਲ ਹੀ ਕਰਦੇ ਨੇ ਅੱਗੇ, ਤੇ ਜਿਹੜੇ ਡਾਕੂਮੈਂਟਸ ਭਰਵਾਉਂਦੇ ਨੇ ਫਿਰ ਇਹ ਅੱਗੇ ਸੰਪਰਕ ਕਰਕੇ ਬੰਦਿਆਂ ਦੇ ਨਾਲ ਸਿਰਫ ਐਂਟਰੀ ਤੇ ਬੰਦਿਆਂ ਨੂੰ ਇੱਥੇ ਇੰਡੀਆ ਤੋਂ ਇੱਥੇ ਬੁਲਾਉਂਦੇ ਨੇ ਜੀ।
ਅੱਛਾ ਜੀ। ਤੁਹਾਨੂੰ ਭਾਜੀ ਕਿੱਦਾਂ ਬੁਲਾਇਆ ਗਿਆ? ਤੁਸੀਂ ਸਿਰਫ ਐਂਟਰੀ 'ਤੇ ਆਏ ਆ ਜਾਂ ਕਿੱਦਾਂ ਆਏ ਆ?
ਭਾਜੀ ਕਿਉਂਕਿ ਮੇਰਾ ਪਹਿਲਾ ਕਿਸੇ ਬਾਹਰਲੀ ਕੰਟਰੀ 'ਚ ਜਾਣਾ ਸੀਗਾ, ਤੇ ਇੱਕ ਬੰਦੇ ਚਲੋ ਰਿਸ਼ਤੇਦਾਰੀ ਦੇ ਵਿੱਚ ਵੀ ਸੀਗੇ, ਵਿਸ਼ਵਾਸ ਬਣਿਆ ਰਹਿੰਦਾ ਬੰਦੇ ਦਾ ਕਿ ਨਹੀਂ ਵੀ ਆਪਣੇ ਬੰਦੇ ਨੇ ਧੋਖਾ ਨਹੀਂ ਕਰਨਗੇ ਆਪਣੇ ਨਾਲ।
ਠੀਕ ਹੈ ਜੀ, ਹਾਂਜੀ ਹਾਂਜੀ,
ਤੇ ਇਹਨਾਂ ਨੇ ਇਹੀ ਗੱਲ ਕੀਤੀ ਵੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ ਹੈਗੀ, ਸਾਰਾ ਕੁਛ ਅਸੀਂ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ, ਸਹੀ ਹੈ।
ਤੇ ਬੰਦਾ ਰਿਸ਼ਤੇਦਾਰੀ 'ਚ ਆਏ, ਜ਼ਿਆਦਾ ਕੋਈ ਗੱਲਬਾਤ ਹੋਈ ਨਹੀਂ ਇਹਨਾਂ ਦੇ ਨਾਲ।
ਤੇ ਕੀ ਤੁਹਾਨੂੰ ਦੱਸਿਆ ਗਿਆ ਸੀ ਕਿ ਤੁਸੀਂ ਇਟਲੀ ਦੇ ਵਿੱਚ ਐਂਟਰੀ ਬੇਸ 'ਤੇ ਜਾ ਰਹੇ ਹੋ?
ਨਹੀਂ ਵੀਰੇ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਸੀ ਮੇਰੇ ਨਾਲ ਜੀ।
ਕੀ ਇਹ ਹੋ ਸਕਦਾ ਕਿ ਜਿਹੜੇ ਤੁਹਾਡੇ ਰਿਸ਼ਤੇਦਾਰਾਂ ਨੇ ਤੁਹਾਡੇ ਪੇਪਰ ਭਰਵਾਏ ਉਹਨਾਂ ਨੂੰ ਵੀ ਨਾ ਪਤਾ ਹੋਵੇ ਕਿ ਜਿਹੜਾ ਬੰਦਾ ਮੂਹਰੇ ਨੇ ਤੁਹਾਡੇ ਨਾਲ ਕੀ ਕਰਨਾ?
ਵੀਰੇ ਦੇਖੋ, ਹੁਣ ਜਿਹੜਾ ਇੱਥੇ ਕਾਫੀ ਟਾਈਮ ਤੋਂ ਰਹਿ ਰਿਹਾ ਹੋਵੇ, ਉਹਦੇ ਆਪਣੇ ਸਕੇ ਭਾਈ ਜਾਂ ਰਿਸ਼ਤੇਦਾਰ ਵੀ ਇੱਥੇ ਰਹਿ ਰਹੇ ਹੋਣ, ਤਾਂ ਉਹਨੂੰ ਇਹ ਚੀਜ਼ ਦਾ ਨੌਲੇਜ ਹੁੰਦੀ ਆ ਕਿ ਬਈ ਬੰਦਾ ਜੇ ਐਂਟਰੀ 'ਤੇ ਇੱਥੇ ਆ ਰਿਹਾ ਤਾਂ ਉਹਦੀ ਅੱਗੇ ਖੱਜਲ ਖੁਆਰੀ ਹੋਣੀ ਆ ਜੀ।
ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਤੇ ਇਹ ਗੱਲਾਂ ਉਹਨਾਂ ਨੂੰ ਕਲੀਅਰ ਕਰਨੀਆਂ ਚਾਹੀਦੀਆਂ ਨੇ ਕਿ ਬਈ ਤੁਸੀਂ ਇਸ ਚੀਜ਼ ਇਹ ਡਾਕੂਮੈਂਟ 'ਤੇ ਤੁਸੀਂ ਆ ਰਹੇ ਹੋ ਤੇ ਅੱਗੇ ਤੁਹਾਡੇ ਇੰਨੇ ਪੈਸੇ ਲੱਗਣੇ ਨੇ।
ਠੀਕ ਹੈ ਜੀ।
ਇਹ ਚੀਜ਼ ਦਾ ਕੋਈ ਵੀ ਕਲੀਅਰ ਨਹੀਂ ਕੀਤਾ ਗਿਆ ਜੀ। ਮੈਂ ਇਕੱਲਾ ਸ਼ਿਕਾਰ ਨਹੀਂ ਹੋਇਆ ਇਸ ਚੀਜ਼ ਦਾ, ਮੁੰਡੇ ਹੋਰ ਹੋਰ ਵੀ ਕਈ ਆਏ ਨੇ ਤੇ ਉਹ ਸਾਰੇ।
ਹਾਂਜੀ। ਉਸ ਹੀ ਬੰਦੇ ਦੇ ਥਰੂ ਜਾਣੀ ਅਸੀਂ ਰੱਖਦੇ ਹਾਂ।
ਹਾਂਜੀ ਹਾਂਜੀ ਹਾਂਜੀ, ਉਸੇ ਉਸੇ ਭਰਾਵਾਂ ਦੇ ਥਰੂ ਹੀ ਆਏ ਨੇ ਸਾਰੇ ਜਣੇ ਜੀ।
ਠੀਕ ਹੈ। ਠੀਕ ਹੈ ਜੀ।
ਤੇ ਪਰ ਉਹਨਾਂ ਦੇ ਵੀ ਕਿਸੇ ਦੇ ਵੀ ਡਾਕੂਮੈਂਟ ਨਹੀਂ ਬਣੇ।
ਠੀਕ ਹੈ ਜੀ। ਪਰ ਇਹ ਜਿਹੜੇ ਡਾਕੂਮੈਂਟ ਨਹੀਂ ਬਣੇ, ਕੀ ਉਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਉਹ ਐਂਟਰੀ 'ਤੇ ਆ ਰਹੀ ਆ, ਆ ਰਹੇ ਸਨ?
ਵੀਰੇ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਕੁਛ ਇੱਕ ਦੋ ਜਣਿਆਂ ਨਾਲ ਗੱਲ ਹੋਈ ਸੀ ਮੇਰੀ।
ਹਾਂਜੀ।
ਉਹ ਕਹਿੰਦੇ ਵੀ ਸਾਨੂੰ ਤਾਂ ਇਹਨਾਂ ਨੇ ਇਹੀ ਗੱਲ ਕਹੀ ਗਈ ਹੈ ਕਿ ਵੀ ਸਾਡੇ ਡਾਕੂਮੈਂਟ ਬਣਾ ਕੇ ਦੇਣਗੇ।
ਠੀਕ ਹੈ ਜੀ।
ਪਰ ਇਹਨਾਂ ਵੱਲੋਂ ਕੋਈ ਵੀ ਜਵਾਬ ਨਹੀਂ ਆਇਆ ਜੀ। ਫਿਰ ਇਹਨਾਂ ਦੇ ਘਰੇ ਗਏ, ਇੱਕ ਵਾਰ ਮਿਲ ਕੇ ਆਏ, ਇਹਨਾਂ ਨੂੰ ਪੁੱਛਿਆ ਵੀ ਦੱਸੋ ਕੀ ਕਰਨਾ ਹੈ।
ਹਾਂਜੀ। ਠੀਕ ਹੈ ਜੀ।
ਤੇ ਇਹਨਾਂ ਵੱਲੋਂ ਸਿੱਧੀ ਇਹੀ ਗੱਲ ਸੀ ਵੀ ਤੁਸੀਂ ਜੋ ਕਰਨਾ ਕਰ ਲਓ ਤੇ ਸਾਨੂੰ ਇੱਦਾਂ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਠੀਕ ਹੈ ਜੀ। ਹੁਣ ਤੁਸੀਂ ਇਹ ਦੱਸੋ, ਜਿਸ ਟਾਈਮ ਤੁਸੀਂ ਇਟਲੀ ਦੇ ਵਿੱਚ ਆਏ, 8 ਦਿਨਾਂ ਦੇ ਵਿੱਚ ਕੀ ਤੁਸੀਂ ਕਸਤੂਰੇ ਦੇ ਵਿੱਚ, ਪ੍ਰੈਫੈਤੂਰੇ ਦੇ ਵਿੱਚ ਆਪਣੀ ਐਂਟਰੀ ਕਰਵਾਈ ਸੀ?
ਨਹੀਂ ਨਹੀਂ ਵੀਰੇ, ਮੈਂ ਨਹੀਂ ਕਰੀ, ਮੈਨੂੰ ਪਤਾ ਨਹੀਂ ਸੀ ਇਸ ਚੀਜ਼ ਦਾ।
ਅੱਛਾ ਜੀ।
ਤੇ ਫਿਰ ਮੈਂ ਜਦੋਂ ਜਿਹੜਾ ਮੇਨ ਮੁੰਡਾ ਸੀ ਜਿਹੜਾ ਰਿੰਕੂ, ਉਹਦੇ ਨਾਲ ਗੱਲ ਕੀਤੀ, ਇਹ ਵੀ ਦੱਸ ਵੀ ਮੈਨੂੰ ਇੱਦਾਂ ਦੱਸ ਰਹੇ ਨੇ ਮੁੰਡੇ ਕਿ ਇੱਥੇ ਐਂਟਰੀ ਹੋਣੀ ਜ਼ਰੂਰੀ ਹੈ, ਜੇ ਤੇਰੀ ਐਂਟਰੀ ਨਹੀਂ ਹੈਗੀ ਤਾਂ ਤੇਰਾ ਇੱਥੇ ਕੋਈ ਵਜੂਦ ਨਹੀਂ ਹੈਗਾ ਇਸ ਚੀਜ਼ ਦਾ।
ਹਾਂਜੀ। ਹਾਂਜੀ, ਕਿਉਂਕਿ ਐਂਟਰੀ ਨਹੀਂ ਤਾਂ ਘੱਟ ਤੋਂ ਘੱਟ ਈਮੇਲ ਕੱਢਣੀ ਪੈਂਦੀ ਹੈ ਕਿ ਬੰਦਾ ਇਟਲੀ ਦੇ ਵਿੱਚ ਪਹੁੰਚ ਗਿਆ, ਫਿਰ ਅਪਾਇੰਟਮੈਂਟ ਮਿਲਦੀ ਹੈ। ਹਾਂਜੀ।
ਹਾਂਜੀ, ਮੈਨੂੰ ਫਿਰ ਇਹਨਾਂ ਨੇ ਇਹੀ ਦੱਸਿਆ ਵੀ ਹੁਣ ਫੇਸ 'ਤੇ ਚੱਲਦੇ ਪਏ ਨੇ ਤੇ ਫਿਲਹਾਲ ਸਾਰੇ ਡਿਪਾਰਟਮੈਂਟ ਬੰਦ ਨੇ।
ਹਾਂਜੀ।
ਤੇ ਫਿਰ ਮੈਨੂੰ ਦੱਸਿਆ ਕਿ ਵੀ ਤੇਰੀ 12 ਜਨਵਰੀ ਦੀ ਅਪੁਆਇੰਟਮੈਂਟ ਆ।
ਠੀਕ ਹੈ ਜੀ।
ਤੇ ਉਹ 12 ਜਨਵਰੀ ਹੁਣ ਦੁਬਾਰਾ ਆਉਣ ਵਾਲੀ ਹੋ ਗਈ ਹੈ ਜੀ।
ਹਾਂਜੀ।
ਤੇ ਹਜੇ ਤੱਕ ਅਪੁਆਇੰਟਮੈਂਟ ਨਹੀਂ ਆਈ ਇਹਨਾਂ ਦੀ।
ਤੇ ਤੁਹਾਨੂੰ ਪਤਾ ਕਿੱਦਾਂ ਕਿਸ ਟਾਈਮ ਲੱਗਾ ਕਿ ਤੁਸੀਂ ਇੱਕ ਧੋਖੇ ਦੇ ਸ਼ਿਕਾਰ ਹੋ ਗਏ ਹੋ, ਤੁਸੀਂ ਇੱਕ ਇਹ?
ਹਾਂਜੀ, ਜਦੋਂ ਇਹਨਾਂ ਦੇ ਘਰ ਗਏ ਆ, ਗੱਲ ਕਰਕੇ ਆਏ ਆ ਸਾਰੀ, ਤਾਂ ਉਦੋਂ ਫਿਰ ਇਹਨਾਂ ਨੇ ਗੱਲ ਕੀਤੀ ਵੀ ਪੈਸੇ ਦੇ ਕੇ ਗੱਲ ਬਣਨੀ ਆ ਤੁਹਾਡੀ।
ਹਾਂਜੀ। ਠੀਕ ਹੈ ਜੀ।
ਤੇ ਮੈਂ ਕਿਹਾ ਵੀ ਉੱਥੋਂ ਵੀ ਪੈਸੇ ਦੇ ਕੇ ਆਏ ਆ, ਕਿਹੜਾ ਫ੍ਰੀ 'ਚ ਆਏ ਆ? 9 ਲੱਖ ਰੁਪਏ ਤੁਸੀਂ ਲਿਆ ਤੇ ਘੱਟੋ ਘੱਟ
ਹਾਂਜੀ। ਕਿੰਨਾ ਭਾਜੀ, ਸੌਰੀ ਸਮਝ ਨਹੀਂ ਲੱਗੇ, ਕਿੰਨੇ ਲੱਖ ਲਾ ਕੇ ਆਏ ਤੁਸੀਂ ਇੰਡੀਆ ਤੋਂ?
9 ਲੱਖ ਰੁਪਏ ਲਾਇਆ ਸੀਗਾ।
9 ਲੱਖ ਰੁਪਈਆ, ਠੀਕ ਹੈ ਜੀ।
ਜੀ ਹਾਂ।
ਤੇ ਉਸ ਤੋਂ ਬਾਅਦ ਦੁਬਾਰਾ ਫਿਰ ਤੁਹਾਡੇ ਕੋਲ ਪੈਸੇ ਮੰਗੇ ਜਾ ਰਹੇ ਸਨ?
ਹਾਂਜੀ, ਡਿਮਾਂਡ ਹੋਈ ਸੀ ਜੀ, ਪੈਸੇ ਦਿਓ ਤੇ ਫਿਰ ਤੁਹਾਡੇ ਡਾਕੂਮੈਂਟ ਬਣਨੇ।
ਠੀਕ ਹੈ ਜੀ। ਇਟਲੀ ਦੇ ਵਿੱਚ ਜੇ ਤੁਹਾਨੂੰ ਗੱਲ ਕਰੀਏ ਨਾਰਮਲੀ ਜਿਹੜੀ ਹੁਣ ਇਸ ਟਾਈਮ ਜੋ ਲੀਗਲ ਨਹੀਂ ਹੈ, ਜੇ ਲੀਗਲ ਦੀ ਤੌਰ 'ਤੇ ਗੱਲ ਕਰਦੇ ਹਾਂ ਉੱਥੇ ਤਾਂ ਚਲੋ ਪੈਸੇ ਨਹੀਂ ਲੱਗਦੇ, ਪਰ ਇਟਲੀ ਦੇ ਵਿੱਚ ਹਰ ਇੱਕ ਡਾਕੂਮੈਂਟ ਜਿਹੜਾ ਰੀਨਿਊ ਪੇਪਰ ਕਰਵਾਉਣ ਦੇ ਲਈ ਚਾਹੀਦਾ ਉਹਨਾਂ ਦੇ ਲਈ, ਫਿਰ ਉਹ ਚਾਹੇ ਦੀਕਿਆਰਾਸੀਓਨੇ ਦੀ ਹੋਸਪਿਟਲਿਟਾ ਹੋਵੇ ਜਾਂ ਫਿਰ ਰੈਜ਼ੀਡੈਂਸ ਹੋਵੇ ਜਾਂ ਇਦੋਨੋਈਤਾ ਅਲੋਜਾਤੀਵਾ ਜਿਹਨੂੰ ਅਲੋਜੋ ਕਹਿੰਦੇ ਆ, ਹੋਸਪਿਟੀ ਕਹਿੰਦੇ ਆ, ਹਰ ਇੱਕ ਚੀਜ਼ ਦਾ ਬੰਦਿਆਂ ਨੇ ਰੇਟ ਰੱਖਿਆ ਹੋਇਆ। ਤੇ ਇਹ ਜਿਹੜੇ ਰੇਟ ਆ ਡਿਪੈਂਡ ਕਰਦਾ ਮੋਹਰਲੇ ਬੰਦੇ ਦੀ ਸਿਚੁਏਸ਼ਨ ਕੀ ਆ, ਮੋਹਰਲਾ ਬੰਦਾ ਕਿੰਨਾ ਫਸਿਆ ਹੋਇਆ।
ਜੀ ਹਾਂਜੀ।
ਤੇ ਨਵੇਂ ਬੰਦੇ ਜਿਹੜੇ ਆਉਂਦੇ ਆ ਉਹਨਾਂ ਨੂੰ ਤਾਂ ਚੰਗੀ ਤਰ੍ਹਾਂ ਉਹਨਾਂ ਨੂੰ ਛਿੱਲਿਆ ਜਾਂਦਾ ਕਹਾਂਗੇ ਅਸੀਂ, ਕਹਾਂਗੇ ਉਹਨਾਂ ਤੋਂ ਚੰਗੀ ਤਰ੍ਹਾਂ ਪੈਸੇ ਪੁੱਟੇ ਜਾਂਦੇ, ਕਿਉਂਕਿ ਉਹਨਾਂ ਨੂੰ ਜਿਹੜੇ ਇਟਲੀ ਦੇ ਕਾਨੂੰਨਾਂ ਬਾਰੇ ਥੋੜ੍ਹਾ ਘੱਟ ਪਤਾ ਹੁੰਦਾ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਆਪਣਾ ਜੋ ਇਹ ਪੋਡਕਾਸਟ ਜਿਹੜੀ ਆਪਣੇ ਐਪੀਸੋਡ ਬਣਾ ਰਹੇ ਤਾਂ ਕਾਰਨ ਵੀ ਇਹੀ ਆ, ਜਿਹੜੇ ਨਵੇਂ ਬੰਦੇ ਆਏ ਆ ਜਾਂ ਆ ਰਹੇ ਆ ਜਾਂ ਆਉਣ ਵਾਲੇ ਆ, ਉਹਨਾਂ ਨੂੰ ਪਤਾ ਲੱਗੇ ਕਿ ਸਿਚੁਏਸ਼ਨ ਕੀ ਹੈ। ਹਾਂਜੀ ਭਾਜੀ।
ਬਿਲਕੁਲ ਜੀ, ਹੁਣ ਜਦੋਂ ਮੈਂ ਇੱਥੇ ਆਇਆ ਤੇ ਮੈਨੂੰ ਵੀ ਓਸਪੀਤੀ ਦੀ ਲੋੜ ਪਈ ਸੀ ਜੀ।
ਠੀਕ ਹੈ ਜੀ।
ਤੇ ਓਸਪੀਤੀ ਦਾ ਰੇਟ ਲੱਗਿਆ ਜੀ 300 ਰੁਪਈਆ ਜੀ।
300 ਯੂਰੋ ਲੱਗਾ ਤੁਸੀਂ, ਠੀਕ ਹੈ। ਤੁਸੀਂ ਰੋਮਾ ਵਾਲੀ ਸਾਈਡ ਆ ਨਾ ਰਹਿੰਦੇ, ਲਤੀਨਾ ਵਾਲੀ?
ਹਾਂਜੀ, ਇਹ ਜੀ ਆਪਣੇ ਚਿਸਟੇਰਨੇ ਦੀ ਗੱਲ ਹੈ ਜੀ।
ਚਲੋ ਐਗਜ਼ੈਕਟ ਰੇਟ ਨਾ ਦੱਸਿਓ ਤੁਸੀਂ, ਮੋਟਾ ਮੋਟਾ ਦੱਸਿਓ, ਜਿਹੜਾ ਏਰੀਆ ਵੱਡਾ ਸ਼ਹਿਰ ਪੈਂਦਾ ਨਾ ਉਹਦਾ ਨਾਂ ਲੈ ਦਿਓ ਤੁਸੀਂ।
ਹਾਂਜੀ, ਲਤੀਨਾ ਹੀ ਪੈ ਜਾਂਦਾ ਜੀ।
ਲਤੀਨਾ ਵਾਲੀ ਸਾਈਡ, ਠੀਕ ਹੈ ਜੀ।
ਜੀ ਹਾਂਜੀ, ਤੇ ਇਹਦੇ 'ਚ ਵੀ ਕਿਹਾ ਗਿਆ ਵੀ ਤੁਹਾਨੂੰ ਅਸੀਂ ਡਿਸਕਾਊਂਟ ਕਰਾਤਾ ਹੈ, ਤੁਹਾਨੂੰ ਪੈਸੇ ਘੱਟ ਲੱਗੇ ਆ ਜੀ।
ਅੱਛਾ ਜੀ, ਯਾਨੀ ਕਹਿਣ ਦਾ ਮਤਲਬ ਵੈਸੇ ਪੈਸੇ ਜ਼ਿਆਦਾ ਲੱਗਦੇ ਸੀ, ਪਰ ਤੁਹਾਨੂੰ ਡਿਸਕਾਊਂਟ ਕਰਾ ਦਿੱਤਾ, 300 ਰੁਪਏ 'ਚ ਤੁਹਾਡੇ ਪੇਪਰ ਕਰਾ ਦਿੱਤੇ, ਪਰ ਤੁਸੀਂ ਖੁਸ਼ ਹੋ ਗਏ, ਤੁਹਾਨੂੰ ਖੁਸ਼ ਕਰਤਾ।
ਮੈਂ ਕਿਹਾ ਧੰਨਵਾਦ ਜੀ। ਖੁਸ਼ ਕਰਤਾ ਜੀ ਕਿ ਹਾਂ ਵੀ ਤੁਹਾਡੇ ਪੈਸੇ ਬਚਾਤੇ ਆ ਜੀ।
ਸਹੀ ਹੈ, ਠੀਕ ਹੈ, ਚਲੋ ਡਿਸਕਾਊਂਟ ਵਧੀਆ ਦਿੱਤਾ।
ਤੇ ਫਿਰ ਬਾਅਦ ਜੀ ਉਸ ਤੋਂ ਬਾਅਦ ਸਟਰਗਲ ਸ਼ੁਰੂ ਹੋ ਗਿਆ ਜੀ।
ਤੇ ਉਸ ਤੋਂ ਬਾਅਦ ਅੱਗੇ ਕੀ ਹੋਇਆ ਭਾਜੀ? ਹਾਂਜੀ
ਸਾਈਕਲਾਂ ਤੇ ਫਿਰ ਦਿਹਾੜੀਆਂ ਲੱਗਣੀਆਂ ਜੀ। ਚਲੋ ਨਹੀਂ ਪਤਾ ਸੀਗਾ ਕਿ ਇੱਥੇ ਆ ਕੇ ਵੀ ਇਹ ਹਾਲਾਤ ਹੁੰਦੇ ਨੇ ਜੀ, ਕਿ ਬਿਲਕੁਲ ਆਪਾਂ ਲੇਬਰ ਕੋਟੇ 'ਚ ਆ ਜਾਂਦੇ ਹਾਂ ਜਦੋਂ ਆਪਣੇ ਕੋਲ ਕੋਈ ਡਾਕੂਮੈਂਟ ਨਹੀਂ ਹੈਗਾ।
ਹਾਂਜੀ, ਲੇਬਰ ਕੋਟਾ ਹੀ ਹੈ ਇਹ, ਉਹ ਤੋਂ ਵੀ ਅਸੀਂ ਕਹਿ ਸਕਦੇ ਹਾਂ ਕਿ ਬੰਦੇ ਨੂੰ ਕਈ ਵਾਰ ਇਹੋ ਜਿਹੀ ਜਗ੍ਹਾ ਵੀ ਕੰਮ ਕਰਨਾ ਪੈਂਦਾ ਜਿੱਥੇ ਮਾਲਕ ਪੈਸੇ ਦੇਣ ਤੋਂ ਮੁੱਕਰ ਜਾਂਦੇ ਆ। ਕੀ ਤੁਹਾਡੇ ਨਾਲ ਇੱਦਾਂ ਦੀ ਕੋਈ ਘਟਨਾ ਵਾਪਰੀ?
ਹਾਂਜੀ, ਕਈ ਜਗ੍ਹਾ ਚਾਂਸ ਹੋਇਆ ਜੀ ਇੱਦਾਂ ਦਾ।
ਅੱਛਾ ਜੀ।
ਤੇ ਚਲੋ ਮੈਂ ਜਗ੍ਹਾ ਤੇ ਨਾਮ ਤਾਂ ਨਹੀਂ ਲੈਣਾ ਚਾਹੁੰਦਾ ਬੰਦੇ ਦਾ ਜੀ।
ਨਾਮ ਮਾਲਕ ਦਾ ਚਲੋ ਨਹੀਂ ਲੈਣਾ ਜਿੱਥੇ ਤੁਸੀਂ ਗਏ, ਪਰ ਤੁਹਾਨੂੰ ਇਹੋ ਜਿਹਾ ਚਾਂਸ ਹੋਇਆ।
ਹਾਂਜੀ, ਤੇ ਜੀ ਹਾਂਜੀ, ਚਲੋ ਮੈਂ ਬੰਦੇ ਕੋਲ ਕੰਮ ਕਰਨ ਗਿਆ ਜੀ।
ਹਾਂਜੀ,
ਤੇ ਚਲੋ ਥੋੜ੍ਹੇ ਦਿਨ ਪਹਿਲਾਂ ਸਟਾਰਟਿੰਗ 'ਚ ਸਹੀ ਰਿਹਾ ਜੀ, ਦੱਸਿਆ ਮੈਨੂੰ ਇਹੀ ਗਿਆ ਕਿ ਤੁਹਾਡੇ 8-9 ਘੰਟੇ ਲੱਗਣੇ ਆ ਜੀ ਇੱਥੇ ਕੰਮ ਤੇ।
ਠੀਕ ਹੈ ਜੀ। ਹਾਂਜੀ,
ਤੇ ਪਰ ਉਹ ਜਦੋਂ ਉਹੀ ਜਗ੍ਹਾ ਤੇ ਟਾਈਮ 12 ਤੋਂ 14 ਘੰਟੇ ਲੱਗਣ ਲੱਗ ਗਿਆ ਜੀ। ਤੇ ਫਿਰ ਮੈਂ ਕਿਹਾ ਇੱਕ ਦਿਨ ਹੋ ਗਿਆ, ਚਲੋ ਕੋਈ ਨਹੀਂ ਰਸ਼ ਹੁੰਦਾ, 2 ਦਿਨ ਹੋ ਗਿਆ ਰਸ਼ ਹੁੰਦਾ।
ਠੀਕ ਹੈ ਜੀ। ਹਾਂਜੀ,
ਉਹ ਫਿਰ ਰੈਗੂਲਰ ਹੀ ਉਹ ਚੀਜ਼ ਚੱਲ ਪਈ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਪੁੱਛਿਆ ਉਹਨੂੰ, ਮੈਂ ਕਿਹਾ ਤੁਸੀਂ ਮੈਨੂੰ 8 ਘੰਟੇ ਦਾ ਕਿਹਾ ਸੀ, 8 ਘੰਟੇ ਦੇ 14 ਘੰਟੇ ਬਣ ਗਏ ਨੇ, ਤੇ ਯਾਰ ਇੱਦਾਂ ਤਾਂ ਬਹੁਤ ਔਖਾ ਵੀ ਇੰਨਾ ਲੰਬਾ ਚਿਰ ਤਾਂ ਕੰਮ ਨਹੀਂ ਹੋਣਾ ਹੈਗਾ।
ਹਾਂਜੀ, ਤੇ ਕਿੰਨਾ ਤੁਹਾਡੇ ਨਾਲ ਮੁੱਕਿਆ ਕਿੰਨਾ ਸੀ, ਤੁਹਾਨੂੰ ਪੈਸੇ ਕਿੰਨੇ ਮਿਲਣੇ?
ਜੀ ਮੈਨੂੰ ਦੱਸਿਆ ਗਿਆ ਕਿ ਤੁਹਾਨੂੰ 40 ਰੁਪਏ ਦਿਹਾੜੀ ਦੇਵਾਂਗੇ, ਤੇ ਪਰ ਜੀ ਗੱਲ ਮੁਕਾ ਤੀ ਲਿਆ ਕੇ 20 ਯੂਰੋ ਦੇ ਵਿੱਚ ਹੀ।
ਠੀਕ ਹੈ ਜੀ।
ਤੇ ਉਹ ਵੀ ਪੈਸੇ ਲੈਣ ਵਾਸਤੇ ਮੈਨੂੰ ਮਤਲਬ ਕੋਈ ਹੋਰ ਤਰੀਕੇ ਲਾਉਣੇ ਪਏ ਜੀ। ਤੇ ਮਹੀਨਾ ਡੇਢ ਮਹੀਨਾ ਤਾਂ ਮੈਨੂੰ ਵੇਟ ਕਰਨਾ ਪਿਆ ਜੀ ਸਿਰਫ ਉਸ ਅਮਾਊਂਟ ਵਾਸਤੇ ਜੀ।
ਠੀਕ
ਅਮਾਊਂਟ ਵੀ ਕੋਈ ਜ਼ਿਆਦਾ ਨਹੀਂ ਸੀਗੀ।
ਠੀਕ ਹੈ ਜੀ।
ਤੇ ਮਤਲਬ ਆਪਣੇ ਹੀ ਪੰਜਾਬੀ ਲੋਕ ਨੇ ਜਿਹੜੇ ਕਿ ਆਪਣੇ ਪੰਜਾਬੀ ਬੰਦਿਆਂ ਨੂੰ ਇੱਥੇ ਲੁੱਟਦੇ ਨੇ ਜੀ।
ਅੱਛਾ, ਕਹਿਣ ਦਾ ਮਤਲਬ ਕਿ ਤੁਸੀਂ ਜਿਸ ਮਾਲਕ ਕਹਾਂਗੇ, ਜਿਹੜਾ ਬੰਦਾ ਚਲੋ ਸਾਨੂੰ ਕੰਮ ਦੇ ਰਿਹਾ ਜਿੱਥੇ, ਉਹ ਇੰਡੀਅਨ ਸੀ, ਉਹਦਾ ਆਪਣਾ ਕੋਈ ਕੰਮ ਸੀ ਜਿਹਦਾ ਆਪਾਂ ਨਾਂ ਨਹੀਂ ਲੈਣਾ ਕਿਹੜਾ ਸੀਗਾ, ਤੇ ਉੱਥੇ ਤੁਹਾਨੂੰ ਉਸਨੇ ਕੰਮ ਦਿੱਤਾ।
ਹਾਂਜੀ ਹਾਂਜੀ, ਇੰਡੀਅਨ ਹੀ ਸੀ ਜੀ, ਇੰਡੀਅਨ ਸੀ, ਆਪਣਾ ਕੰਮ ਸੀਗਾ ਜੀ।
ਠੀਕ ਹੈ ਜੀ, ਤੇ ਉਹਨੇ ਤੁਹਾਨੂੰ ਕੰਮ ਦਿੱਤਾ ਤੇ ਉਸ ਕੰਮ ਦੇ ਪੈਸੇ ਤੁਹਾਨੂੰ 40 ਕੁ, ਚਲੋ ਦਿਹਾੜੀ ਬੰਦਾ ਕਹਿ ਦਿੰਦਾ ਚਲੋ ਕੋਈ ਗੱਲ ਨਹੀਂ, ਚੱਲ ਠੀਕ ਆ, ਪਰ ਘੰਟੇ ਵਧਣ ਲੱਗ ਗਏ।
ਤੇ ਇਹ ਵੀ ਲਤੀ ਇਹ
ਪਰ ਉਸ ਤੋਂ ਬਾਅਦ ਕੀ ਆ ਕਿ ਤੁਹਾਡੇ ਜਿਹੜੇ ਪੈਸੇ ਵੀ ਜਿੰਨੇ ਰਖਾਏ ਸੀ ਉਹ ਤੋਂ ਘਟਾ ਦਿੱਤੇ।
ਘਟਾ ਦਿੱਤੇ ਗਏ ਜੀ, ਪੈਸੇ ਵੀ ਉਸ ਤੋਂ ਬਾਅਦ ਘਟਾ ਦਿੱਤੇ ਗਏ। ਤੇ ਪੁੱਠਾ ਕਿਹਾ ਗਿਆ ਜੀ ਸਾਡੀ ਪਹੁੰਚ ਬਹੁਤ ਆ ਤੇ ਤੂੰ ਸਾਡਾ ਕੁਛ ਨਹੀਂ ਕਰ ਸਕਦਾ।
ਹਾਂਜੀ। ਅੱਛਾ ਜੀ।
ਮਤਲਬ ਇੱਦਾਂ ਦੀਆਂ ਗੱਲਾਂ ਆਉਂਦੀਆਂ ਨੇ ਜੀ। ਤੇ ਇੱਕ ਮੈਂ ਹੋਰ ਸਾਰੇ ਮੁੰਡਿਆਂ ਨੂੰ ਕਹਿਣਾ ਚਾਹੁੰਦਾ, ਜਿੰਨੇ ਵੀ ਕੱਚੇ ਮੁੰਡੇ ਨੇ ਕਿ ਜਿਹੜੇ ਇਟਲੀ 'ਚ ਕੰਮ ਕਰ ਰਹੇ ਨੇ ਜੀ, ਖਾਸ ਕਰਕੇ ਪੰਜਾਬੀ ਬੰਦਿਆਂ ਕੋਲ ਹੀ ਲੱਗੇ ਹੋਏ ਨੇ ਜੀ ਆਪਣੇ ਜਿੰਨੇ ਵੀ ਇੱਥੇ ਦੇ ਨੇ ਕਮਿਊਨਿਟੀ ਦੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਇਹ ਕਿਸੇ ਦੇ ਖਿਲਾਫ ਵੀ ਬੋਲਣ ਤੋਂ ਹਿਚਕਿਚਾਉਂਦੇ ਨੇ, ਡਰਦੇ ਨੇ ਜੀ ਕਿ ਬਈ ਸਾਨੂੰ ਕੰਮ ਨਹੀਂ ਮਿਲਣਾ, ਜਿਹੜਾ ਅੱਗੇ ਮੇਨ ਪ੍ਰਧਾਨ ਬਣਿਆ ਹੋਇਆ ਜੀ ਉਹਨੇ ਕਿਤੇ ਸਾਨੂੰ ਟਿਕਣ ਨਹੀਂ।
ਹਾਂਜੀ ਹਾਂਜੀ।
ਤੇ ਇਹ ਚੀਜ਼ ਮੈਨੂੰ ਵੀ ਕਿਤੇ ਫੇਸ ਕਰਨੀ ਪਈ ਸੀ ਜੀ ਕਿ ਵੀ ਤੂੰ ਬੋਲਦਾ ਕਿਉਂ ਆ।
ਠੀਕ ਹੈ ਜੀ।
ਇਹ ਚੀਜ਼ ਇੱਥੇ ਜੇ ਕਿਤੇ ਵਧੀਕੀ ਹੋ ਰਹੀ, ਧੱਕਾ ਹੋ ਰਿਹਾ ਇਸ ਚੀਜ਼ ਦਾ, ਕਿ ਵੀ ਤੁਹਾਨੂੰ ਇੱਦਾਂ ਤੁਹਾਡੇ ਨਾਲ ਪੂਰੀ ਲੁੱਟ ਖਸੁੱਟ ਹੋ ਰਹੀ ਹੈ ਕਿਸੇ ਚੀਜ਼ ਦੀ, ਉਹਦੇ ਖਿਲਾਫ ਤੁਹਾਨੂੰ ਆਵਾਜ਼ ਚੱਕਣੀ ਚਾਹੀਦੀ ਹੈ।
ਹਾਂਜੀ ਠੀਕ ਹੈ ਜੀ।
ਤੇ ਫਿਰ ਮੈਨੂੰ ਇਸ ਚੀਜ਼ ਨੂੰ ਵੀ ਟਾਰਗੇਟ ਕੀਤਾ ਗਿਆ ਕਿ ਬਈ ਇਹ ਕਿਉਂ ਬੋਲਦਾ ਪਿਆ, ਹੋਰ ਤਾਂ ਕੋਈ ਬੋਲਦਾ ਨਹੀਂ ਹੈਗਾ।
ਹਾਂਜੀ।
ਇਸ ਚੀਜ਼ ਨੂੰ ਲੈ ਕੇ ਵੀ ਮੈਨੂੰ ਕਈਆਂ ਨੇ ਕ੍ਰਿਟੀਸਾਈਜ਼ ਕੀਤਾ ਜੀ ਕਿ ਬਈ ਨਹੀਂ, ਇਹ ਬੰਦਾ ਬੋਲਦਾ ਮਤਲਬ ਇਹ ਬੰਦਾ ਗਲਤ ਆ।
ਨਹੀਂ, ਹੁਣ ਦੇਖੋ ਇਹਦੇ ਵਿੱਚ ਅਸੀਂ ਉਹਨਾਂ ਬੰਦਿਆਂ ਦੀ ਵੀ ਇੱਕ ਗੱਲ ਦੇਖ ਸਕਦੇ ਹਾਂ, ਕਿਉਂਕਿ ਜਿਹੜਾ ਬੰਦਾ ਹੁਣ ਇੰਡੀਆ ਤੋਂ 8 ਤੋਂ 10 ਲੱਖ ਰੁਪਈਆ ਲਾ ਕੇ ਆਇਆ, ਹੁਣ ਉਹ ਬੰਦੇ ਦੀ ਜੋ ਸਿਚੁਏਸ਼ਨ ਉਹ ਆ ਵੀ ਮੈਨੂੰ ਹੁਣ ਜੇ 40 ਕਹਿ ਕੇ 20 ਮਿਲ ਰਿਹਾ ਤੇ ਇਹ ਜੇ ਮੈਨੂੰ 20 ਤੋਂ ਵੀ ਮੈਂ ਜਾਂਦਾ ਲੱਗਾ, ਮੈਂ ਜਿਸ ਘਰ ਦੇ ਵਿੱਚ ਰਹਿ ਰਿਹਾ ਮੈਂ ਖਰਚਾ ਪਾਣੀ ਕਿੱਥੋਂ ਦਊਂਗਾ?
ਹਾਂਜੀ।
ਇਹ ਸਾਰੀਆਂ ਜਿਹੜੀਆਂ ਚੀਜ਼ਾਂ ਇਹ ਸੋਚਣੀਆਂ ਪੈਂਦੀਆਂ।
ਹਾਂਜੀ ਹਾਂਜੀ ਬਿਲਕੁਲ।
ਪਰ ਤੁਸੀਂ ਇਹ ਸਾਰੀਆਂ ਚੀਜ਼ਾਂ ਨਾ ਸੋਚਦੇ ਹੋਏ ਆਪਣੇ ਹੱਕ ਦੇ ਲਈ ਤੁਸੀਂ ਕਿਹਾ ਕਿ ਮੈਂ ਅੱਗੇ ਜਾਵਾਂ। ਪਰ ਹੁਣ ਆਹ ਜਿਹੜੀ ਤੁਹਾਡੀ ਗੱਲ ਆ, ਤੁਹਾਡੀ ਗੱਲ ਤੋਂ ਸੌਰੀ ਮੈਂ ਮਾੜਾ ਜਿਹਾ ਕੱਟਣਾ ਚਾਹੁੰਦਾ ਤੁਹਾਡੀ ਗੱਲ ਨੂੰ, ਤਾਂ ਜੋ ਜਿਹੜੇ ਆਪਣੇ ਵੀਰ ਸਾਨੂੰ ਹੁਣ ਸੁਣ ਰਹੇ ਆ ਥੋੜ੍ਹਾ ਜਿਹਾ ਉਹਨਾਂ ਨੂੰ ਪਤਾ ਲੱਗੇ। ਇਟਲੀ ਦੇ ਵਿੱਚ ਜਦੋਂ ਅਸੀਂ ਕਿਸੇ ਮਾਲਕ ਦੇ ਅੰਡਰ ਕੰਮ ਕਰਦੇ ਹਾਂ ਤਾਂ ਉਹਦੇ ਲਈ ਸਭ ਤੋਂ ਪਹਿਲਾਂ ਤਾਂ ਇੱਕ ਕੰਟਰੈਕਟ ਹੋਣਾ ਚਾਹੀਦਾ, ਜਿਹਨੂੰ CCNL ਕਿਹਾ ਜਾਂਦਾ, ਐਗਰੀਕਲਚਰ ਦਾ ਕੰਟਰੈਕਟ ਹੁੰਦਾ।
ਜੀ ਹਾਂਜੀ, ਚਾਹੀਦਾ ਜੀ ਜ਼ਰੂਰ।
ਅਤੇ ਜੇ ਮਾਲਕ ਦੇ ਅੰਡਰ ਕੋਈ ਬੰਦਾ, ਜਿਸ ਤਰ੍ਹਾਂ ਤੁਸੀਂ ਕੰਮ ਕਰ ਰਹੇ ਸੀ, ਇੱਕ ਬੰਦਾ ਨੇਰੋ ਦੇ ਵਿੱਚ ਕੰਮ ਕਰ ਰਿਹਾ, ਜਿਹੜਾ ਜੁਰਮਾਨਾ ਫੜੇ ਜਾਣ 'ਤੇ 1800 ਯੂਰੋ ਤੋਂ ਲੈ ਕੇ 43,200 ਯੂਰੋ ਤੱਕ ਜੁਰਮਾਨਾ ਜਾ ਸਕਦਾ, ਡਿਪੈਂਡ ਇਹ ਕਰਦਾ ਸਿਚੁਏਸ਼ਨ ਕੇਸ ਦੇ ਵਿੱਚ ਰੱਖਿਆ ਗਿਆ। ਅਤੇ ਉਸ ਤੋਂ ਬਾਅਦ ਉਸ ਬੰਦੇ ਨੂੰ ਕਿਹਾ ਜਾ ਸਕਦਾ ਕਿ ਇਹ ਜਿਹੜਾ ਬੰਦਾ ਇਹਨੂੰ ਜਿਹੜਾ ਪੱਕਾ ਕੀਤਾ ਜਾਵੇ ਅਤੇ ਜਿੰਨੇ ਉਹਦੇ ਘੰਟੇ ਲੱਗੇ ਆ ਇਟਲੀ ਦੇ CCNL contract ਦੇ ਹਿਸਾਬ ਦੇ ਨਾਲ ਉਹਨੂੰ ਜਿਹੜੇ ਪੈਸੇ ਸਾਰੇ ਮਾਲਕ ਨੂੰ ਦੇਣੇ ਪੈਂਦੇ ਆ। ਹੁਣ ਜਿਹੜੀ ਤਨਖਾਹ ਇਹ ਵੀ ਡਿਪੈਂਡ ਕਰਦਾ ਕਿੰਨੀ ਆ, ਘੱਟ ਤੋਂ ਘੱਟ 1300 ਤੋਂ 1400 ਯੂਰੋ ਮਹੀਨੇ ਦੀ ਤਨਖਾਹ ਆ। ਹਫ਼ਤੇ ਦੇ ਵਿੱਚ ਸਿਰਫ 40 ਘੰਟੇ ਬੰਦੇ ਨੇ ਕੰਮ ਕਰਨਾ ਹੁੰਦਾ, ਉਹ ਤੋਂ ਵੱਧ ਨਹੀਂ ਕਰ ਸਕਦਾ। ਉਹ ਤੋਂ ਐਕਸਟਰਾ ਹੋਵੇ ਤਾਂ ਉਹਨੂੰ ਓਵਰ ਟਾਈਮ ਦੇਣੇ ਪੈਂਦੇ ਆ। ਤਕਰੀਬਨ ਅਸੀਂ ਜੇ ਗੱਲ ਕਰਦੇ ਹਾਂ 1000 1200 ਤੋਂ ਲੈ ਕੇ 1800 ਯੂਰੋ ਤੱਕ ਦੀ ਜਿਹੜੀ ਤਨਖਾਹ ਜਾ ਸਕਦੀ ਹੈ, ਡਿਪੈਂਡ ਇਹ ਕਰਦਾ ਅਸੀਂ ਕਿਸ ਸੈਕਟਰ ਦੇ ਵਿੱਚ ਕੰਮ ਕਰਦੇ ਹਾਂ। ਤੇ ਇਟਲੀ ਦੇ ਵਿੱਚ ਜਿਹੜਾ ਐਗਰੀਕਲਚਰ ਕੰਮ ਆ, ਇਹਦੇ ਵਿੱਚ ਮੰਨਿਆ ਜਾਂਦਾ ਜੀ 6.5 ਘੰਟੇ ਨੂੰ ਇੱਕ ਦਿਨ ਮੰਨਿਆ ਜਾਂਦਾ। ਐਗਰੀਕਲਚਰ ਦੇ ਵਿੱਚ ਕੰਮ ਕਰਨ ਵਾਲੇ ਜਿੰਨੇ ਵੀ ਆਪਣੇ ਵੀਰ ਆ, ਇੱਕ ਦਿਨ ਦੇ ਵਿੱਚ ਉਹਨਾਂ ਨੂੰ 6.5 ਘੰਟੇ ਕਰਨ ਦੀ ਇਜਾਜ਼ਤ ਹੁੰਦੀ ਆ। ਉਸ ਤੋਂ ਵੱਧ ਜਿਹੜੇ ਆ ਘੰਟੇ ਉਹਨਾਂ ਦਾ ਓਵਰ ਟਾਈਮ ਮਿਲਦਾ, ਜਿਹਦੇ ਹਿਸਾਬ ਨਾਲ ਉਹਨਾਂ ਨੂੰ ਕਾਫੀ ਪੈਸੇ ਮਿਲ ਸਕਦੇ ਆ। ਅੱਛਾ, ਬੰਦਾ ਆਪਣੇ ਮਾਲਕ ਸਿਰ ਕੇਸ ਕਦੋਂ ਕਰ ਸਕਦਾ? ਸਭ ਤੋਂ ਪਹਿਲੀ ਗੱਲ, ਇਸ ਐਪੀਸੋਡ ਨੂੰ ਸੁਣ ਕੇ ਇਹ ਨਹੀਂ ਅਸੀਂ ਕਹਿ ਰਹੇ ਕਿ ਆਪਣੇ ਮਾਲਕਾਂ ਦੇ ਸਿਰ ਕੇਸ ਕਰੋ, ਪਰ ਇਹ ਸਿਰਫ ਤੁਹਾਨੂੰ ਇਨਫੋਰਮੇਸ਼ਨ ਦੇ ਲਈ ਦੱਸ ਰਹੇ ਹਾਂ। 5 ਸਾਲ ਦਾ ਸਮਾਂ ਹੁੰਦਾ ਜੇਕਰ ਕੋਈ ਵੀ ਬੰਦਾ ਆਪਣੇ ਮਾਲਕ ਸਿਰ ਕੇਸ ਕਰਨਾ ਚਾਹੇ ਕਿ ਉਹਨੂੰ ਪੈਸੇ ਨਹੀਂ ਦਿੱਤੇ ਗਏ, ਉਹਨੂੰ ਉਹਦੇ ਨਾਲ ਧੱਕਾ ਕੀਤਾ ਗਿਆ। ਇਸ ਕਰਕੇ ਜਿਹੜੇ ਵੀ ਬੰਦੇ ਮੂਹਰੇ ਆਪਣੇ ਮਜ਼ਦੂਰਾਂ ਨਾਲ ਧੱਕਾ ਕਰ ਰਹੇ, ਉਹ ਥੋੜ੍ਹਾ ਜਿਹਾ ਇਸ ਗੱਲ ਦੇ ਨਾਲ ਸਾਵਧਾਨ ਰਹਿਣ ਕਿ ਮੂਹਰਲਾ ਬੰਦਾ ਸਾਡੇ ਕੋਲੋਂ ਛੁੱਟ ਕੇ ਬਾਹਰ ਦੂਜੇ ਪਾਸੇ ਜਾ ਕੇ ਫਿਰ ਵੀ ਸਾਨੂੰ ਫਸਾ ਸਕਦਾ ਤੇ 5 ਸਾਲ ਦਾ ਟਾਈਮ ਉਸ ਤੋਂ ਬਾਅਦ ਬੰਦਾ ਨਹੀਂ ਕਰ ਸਕਦਾ। ਹਾਂਜੀ ਭਾਜੀ, ਸੌਰੀ ਮੈਂ ਤੁਹਾਨੂੰ ਡਿਸਟਰਬ ਕੀਤਾ। ਮੈਂ ਕਿਹਾ ਨਾਲ ਦੀ ਨਾਲ ਥੋੜ੍ਹਾ ਜਿਹਾ ਆਪਾਂ ਆਪਣੇ ਵੀਰਾਂ ਦੇ ਨਾਲ ਜਿਹੜੀਆਂ ਗੱਲਾਂ ਸਾਂਝੀਆਂ ਵੀ ਕਰੀਏ ਤਾਂ ਜੋ ਸਾਡੇ ਤੁਹਾਡੇ ਨਾਲ ਹੱਡ ਬੀਤੀ ਹੈ ਜੋ ਉਹ ਤਾਂ ਸਾਹਮਣੇ ਆ ਵੀ ਆਵੇ, ਨਾਲ ਦੀ ਨਾਲ ਇਟਲੀ ਦੇ ਕਾਨੂੰਨ ਦੇ ਬਾਰੇ ਵੀ ਪਤਾ ਲੱਗੇ।
ਜੀ ਹਾਂਜੀ, ਬਿਲਕੁਲ ਜੀ, ਜ਼ਰੂਰੀ ਹੈ ਜੀ। ਤੁਸੀਂ ਮਤਲਬ ਆਪਣੇ ਹਰੇਕ ਐਪੀਸੋਡ ਦੇ ਵਿੱਚ ਇਹ ਨੌਲੇਜ ਸਾਰਿਆਂ ਨਾਲ ਸ਼ੇਅਰ ਕਰਦੇ ਹੋ ਕਿ ਜੋ ਕਿ ਬਹੁਤ ਹੀ ਪ੍ਰਸ਼ੰਸਾਯੋਗ ਤੁਹਾਡਾ ਸਟੈਪ ਤੁਸੀਂ ਚੱਕਿਆ ਜੀ ਇਹ, ਤੇ ਮੈਂ ਬਹੁਤ ਐਪਰੀਸ਼ੀਏਟ ਕਰਦਾ ਜੀ ਇਸ ਚੀਜ਼ ਨੂੰ।
ਨਹੀਂ ਭਾਜੀ, ਆਪਣੇ ਵੀਰਾਂ ਨੂੰ ਜਾਗਰੂਕ ਕਰਨ ਦੀ ਲੋੜ ਆ। ਆਪਣੇ ਜੇ ਤੁਸੀਂ ਇੰਡੀਆ ਦੇ ਵਿੱਚ ਕਿਸੇ ਵੀ ਭਰਾ ਨੂੰ ਕਹੋਗੇ ਨਾ ਕਿ ਨਾ ਇਟਲੀ 'ਚ ਨਾ ਆਈਂ, ਇੰਨੇ ਪੈਸੇ ਖਰਚ ਕੇ ਨਾ ਆਈਂ, ਤੁਹਾਨੂੰ ਜਵਾਬ ਇਹ ਮਿਲਣਾ, ਆਪ ਤੂੰ ਚਲਾ ਗਿਆ, ਮੈਨੂੰ ਕਹਿੰਦਾ ਨਾ ਆ। ਇਸ ਕਰਕੇ ਹੁਣ ਜਿਹੜੇ ਇੱਥੇ ਆ ਗਏ ਆ ਉਹਨਾਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ, ਕਿਉਂਕਿ ਨਹੀਂ ਤਾਂ ਫਿਰ ਕਿਸੇ ਨਾ ਕਿਸੇ ਦਾ ਸ਼ਿਕਾਰ ਉਹ ਹੁੰਦੇ ਰਹਿਣਗੇ। ਹਾਂਜੀ ਭਾਜੀ, ਤੁਸੀਂ ਆਪਣਾ ਅੱਗੇ ਕਰੋ ਜੀ ਸਟੋਰੀ।
ਬਿਲਕੁਲ ਸਰ, ਜਿਵੇਂ ਹੁਣ ਤੁਸੀਂ ਦੱਸਿਆ ਮੈਨੂੰ ਕਿ ਇਹ ਸਿਚੁਏਸ਼ਨ ਚੱਲ ਰਹੀ ਹੈ, ਮੈਂ ਤਾਂ ਇੱਕ ਸੁਨੇਹਾ ਦੇਣਾ ਚਾਹੁੰਦਾ ਸਾਰੇ ਨਵੇਂ ਮੁੰਡਿਆਂ ਜਿਹੜੇ ਆ ਰਹੇ ਨੇ ਕਿ ਜੇ ਤੁਸੀਂ ਆ ਰਹੇ ਹੋ, ਪਹਿਲਾਂ ਆਪਣੇ ਦੇਖੋ ਤੁਸੀਂ ਕਿਹੜੇ ਡਾਕੂਮੈਂਟਸ ਤੇ ਆ ਰਹੇ ਹੋ, 6 ਮਹੀਨੇ ਵਾਲੇ ਆ, 9 ਮਹੀਨੇ ਵਾਲੇ ਆ, ਸਾਲ ਵਾਲੇ ਆ, ਡੋਮੈਸਟਿਕ ਨੇ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਵਾਰ ਤੁਸੀਂ ਇੱਥੇ ਐਂਟਰ ਤਾਂ ਕਰ ਜਾਓਗੇ, ਪਰ ਉਸ ਤੋਂ ਬਾਅਦ ਦਾ ਕੀ ਪ੍ਰੋਸੈਸ ਆ, ਇਹ ਚੀਜ਼ ਦੀ ਵੀ ਤੁਸੀਂ ਜਿਹੜਾ ਤੁਹਾਨੂੰ ਬੰਦਾ ਇੱਥੇ ਸੱਦ ਰਿਹਾ ਇਟਲੀ ਦੇ ਵਿੱਚ, ਉਹਦੇ ਨਾਲ ਗੱਲ ਜ਼ਰੂਰ ਸ਼ੇਅਰ ਕਰੋ, ਕਲੀਅਰ ਕਰੋ ਉਹਦੇ ਨਾਲ ਕਿ ਵੀ ਮੇਰਾ ਅੱਗੇ ਦਾ ਫਿਊਚਰ ਇੱਥੇ ਕੀ ਹੈ।
ਹਾਂਜੀ ਕੀ ਹੈ? ਹਾਂਜੀ
ਹਾਂਜੀ, ਕਿ ਉਹ ਸਿਰਫ ਇਹ ਨਹੀਂ ਕਿ ਮੇਰੇ ਤੋਂ ਪੈਸੇ ਲੈ ਕੇ। ਹੁਣ ਮੈਂ ਕੱਲ੍ਹ ਦੀ ਗੱਲ ਦੱਸਦਾ ਤੁਹਾਨੂੰ, ਮੈਂ ਗੁਰਦੁਆਰਾ ਸਾਹਿਬ ਗਿਆ ਸੀ ਜੀ, ਤੇ ਮੈਂ ਬੈਠਾ ਤੇ ਤਿੰਨ ਮੁੰਡੇ ਬੈਠੇ ਸੀ ਜੰਮੂ ਦੇ ਜੀ।
ਜੀ ਹਾਂਜੀ ਹਾਂਜੀ
ਤੇ ਉਹਨਾਂ ਨੇ ਦੱਸਿਆ ਕਿ ਵੀਰੇ ਸਾਡੇ ਤੋਂ ਇੱਕ ਨੇ 12 ਲੱਖ ਲਿਆ, ਇੱਕ ਨੇ 14 ਲੱਖ ਲਿਆ, ਇੱਕ ਨੇ 15।
ਠੀਕ ਹੈ ਜੀ।
ਸਾਲ ਦੇ ਪੇਪਰਾਂ ਤੇ ਆਏ ਆ ਤੇ ਹੁਣ ਏਜੰਟ ਨੇ ਸਾਡਾ ਫੋਨ ਚੱਕਣਾ ਬੰਦ ਕਰ ਦਿੱਤਾ।
ਹਾਂਜੀ। ਅੱਛਾ, ਸਾਲ ਦੇ ਪੇਪਰਾਂ ਤੇ ਆਏ ਸੀ, ਏਜੰਟ ਨੇ ਫੋਨ ਚੱਕਣਾ ਵੀ ਬੰਦ ਕਰਤਾ। ਅੱਛਾ ਜੀ।
ਹਾਂਜੀ, ਤੇ ਹੁਣ ਉਹ ਕਹਿੰਦੇ ਭਾਜੀ ਅਸੀਂ ਕੀ ਕਰ ਸਕਦੇ ਹਾਂ।
ਤੇ ਉਹਨਾਂ ਕੋਲ ਕੋਈ ਰਹਿਣ ਦਾ ਟਿਕਾਣਾ ਸੀ ਕਿ ਉਹ ਵੀ ਜਿੱਦਾਂ ਤੁਸੀਂ?
ਜੀ, ਗੁਰੂ ਘਰ ਰਹਿ ਰਹੇ ਸੀਗੇ ਜੀ।
ਠੀਕ ਹੈ ਜੀ, ਠੀਕ ਹੈ। ਅੱਛਾ, ਇਹ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਇਟਲੀ ਦੇ ਵਿੱਚ, ਜਿਸ ਟਾਈਮ ਬੰਦਾ ਜ਼ਿਆਦਾਤਰ ਜਿਹੜੇ 9 ਮਹੀਨੇ ਜਾਂ 6 ਮਹੀਨੇ ਸੀਜ਼ਨਲ ਵਰਕ ਪਰਮਿਟ 'ਤੇ ਜਿਹੜੇ ਆਪਣੇ ਵੀਰ ਇਟਲੀ ਦੇ ਵਿੱਚ ਆ ਰਹੇ ਆ, ਕੰਮ ਕਿਸੇ ਪਾਸੇ ਨਾ ਮਿਲਣ ਦੇ ਕਾਰਨ ਫਿਰ ਉਹਨਾਂ ਨੂੰ ਮਜਬੂਰਨ ਜਿਹੜੇ ਘਰਾਂ ਦੇ ਵਿੱਚੋਂ ਵੀ ਕੱਢ ਦਿੱਤਾ ਜਾਂਦਾ, ਕਿਉਂਕਿ ਹਰ ਇੱਕ ਬੰਦਾ ਇੱਥੇ ਆਪਣੇ ਬਿਜ਼ਨਸ ਲਈ ਆਇਆ, ਆਪਣੇ ਪੈਸੇ ਕਮਾਉਣ ਦੇ ਲਈ ਆਇਆ। ਕੋਈ ਦੂਸਰੇ ਜ਼ਰੂਰੀ ਨਹੀਂ ਕਿ ਦੂਜੇ ਬੰਦੇ ਨੂੰ ਰੱਖੂਗਾ, ਪਰ ਕਦੇ ਕਦੇ ਇਹ ਹੋ ਜਾਂਦਾ ਕਿ ਬੰਦੇ ਕਹਿੰਦੇ ਚਲੋ ਇਹ ਬੰਦੇ ਤੋਂ ਮੈਨੂੰ ਕੋਈ ਪੈਸਾ ਨਹੀਂ ਮਿਲ ਰਿਹਾ, ਇਹਦੀ ਜਗ੍ਹਾ ਮੈਂ ਕੋਈ ਹੋਰ ਕਿਰਾਏਦਾਰ ਰੱਖਾਂ, ਤੇ ਉਸ ਸਿਚੁਏਸ਼ਨ ਦੇ ਵਿੱਚ ਬੰਦਿਆਂ ਨੂੰ ਘਰਾਂ ਤੋਂ ਬਾਹਰ ਕੱਢਣਾ ਪੈ ਜਾਂਦਾ। ਤੇ ਇਸ ਲਈ ਵੀ ਤਿਆਰ ਰਹੋ ਜਦੋਂ ਤੁਸੀਂ ਇੰਡੀਆ ਤੋਂ ਆਉਣਾ ਕਿ ਜੇ ਤੁਹਾਡੇ ਕੋਲ ਕੰਮ ਨਾ ਹੋਇਆ, ਕਿਰਾਇਆ ਦੇਣ ਲਈ ਪੈਸੇ ਨਾ ਹੋਏ, ਤਾਂ ਤੁਹਾਨੂੰ ਸੜਕਾਂ 'ਤੇ ਪੁਲਾਂ ਥੱਲੇ ਵੀ ਰਹਿਣਾ ਸੌਣਾ ਪੈ ਸਕਦਾ। ਬਹੁਤ ਜਿਹੜੇ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਹੋ ਸਕਦੇ ਆ ਤੁਹਾਡੇ ਨਾਲ।
ਹਾਂਜੀ ਬਿਲਕੁਲ ਜੀ, ਮੈਂ ਵੀ ਇਹਨਾਂ ਹਾਲਾਤਾਂ ਚੋਂ ਨਿਕਲਿਆ ਜੀ। ਤੇ ਰੈਂਟ ਵੀ ਤੁਸੀਂ ਲਾ ਲਓ ਕਿ 300 ਯੂਰੋ ਤੱਕ ਦਾ ਰੈਂਟ ਜਾਂਦਾ ਜੀ।
ਹਾਂਜੀ
ਬੰਦੇ ਕੋਲ ਕਿਸੇ ਕੋਲ ਕੰਮ ਨਾ ਹੋਵੇ ਜਾਂ ਕੋਈ ਵੀ ਚਲੋ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ ਜੀ, ਅਪ ਡਾਊਨ ਹੋ ਜਾਂਦੇ ਨੇ।
ਜੀ ਜੀ
ਤੇ ਉਸ ਤੋਂ ਬਾਅਦ ਜੀ ਕਿਸੇ ਨੂੰ ਸਪੋਰਟ ਕਰਨਾ ਤਾਂ ਦੂਰ ਦੀ ਗੱਲ ਆ ਜੀ, ਪੁੱਠਾ ਉਹਨੂੰ ਬੰਦੇ ਨੂੰ ਪਰੇਸ਼ਾਨ ਕੀਤਾ ਜਾਂਦਾ ਕਿ ਬਈ ਹੁਣ ਇਹਨੂੰ ਕਿਸੇ ਤਰੀਕੇ ਨਾਲ ਆਪਾਂ ਘਰੋਂ ਕੱਢੀਏ ਤੇ ਕੋਈ ਹੋਰ ਬੰਦਾ ਆਏਗਾ, 300 ਯੂਰੋ ਦੇਵੇਗਾ ਤੇ ਫੇਰ ਅੱਗੇ ਕੰਮ ਚੱਲੇਗਾ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ। ਤੇ ਹੁਣ ਭਾਜੀ ਤੁਸੀਂ ਜਿਹੜੇ ਆਪਣੇ ਇਸ ਸਾਲ ਬੰਦਿਆਂ ਨੇ ਪੇਪਰ ਭਰਵਾਏ ਆ, ਕਿਉਂਕਿ ਹੁਣ 30 ਨਵੰਬਰ ਤੱਕ ਫਾਈਲਾਂ ਜਿਹੜੀਆਂ ਭਰ ਹੋਣੀਆਂ ਹੀ ਭਰ ਹੋ ਗਈਆਂ, ਫਰਵਰੀ ਦੇ ਵਿੱਚ ਕਨੈਕਟ ਹਟ ਕਲਿੱਕ ਹੋਣੇ ਆ, ਮਾਰਚ ਅਪ੍ਰੈਲ ਤੱਕ ਬੰਦਿਆਂ ਨੇ ਆ ਜਾਣਾ ਇੱਥੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਪਹਿਲੀ ਗੱਲ ਤਾਂ ਜੀ ਮੈਂ ਕਹਿਣਾ ਚਾਹੁੰਦਾ ਕਿ ਜਿੱਥੇ ਕੋਈ ਇਟਲੀ ਦੇ ਵਿੱਚ ਮੁੰਡਾ ਆ ਰਿਹਾ ਆ ਜੀ, ਪਹਿਲਾਂ ਤਾਂ ਸਕਿਲਡ ਹੋ ਕੇ ਆਵੇ, ਕੋਈ ਨਾ ਕੋਈ ਉਹਨੂੰ ਹੱਥੀਂ ਕੰਮ ਆਉਣਾ ਚਾਹੀਦਾ ਜੀ।
ਹਾਂਜੀ। ਹਾਂਜੀ, ਬਿਲਕੁਲ ਸਹੀ ਕਿਹਾ ਤੁਸੀਂ। ਹਾਂਜੀ।
ਕੋਈ ਨਾ ਕੋਈ ਹੱਥੀਂ ਕੰਮ ਸਿੱਖ ਕੇ ਆਵੇ ਜੀ। ਦੂਸਰਾ, ਜੇ ਇੱਥੇ ਆ ਰਿਹਾ ਉਹਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਮੈਂ ਕਿਹੜੇ ਏਰੀਏ 'ਚ ਜਾ ਰਿਹਾ, ਮੇਰਾ ਉੱਥੇ ਰਹਿਣ ਦਾ ਪ੍ਰਬੰਧ ਹੈ, ਮੇਰਾ ਉੱਥੇ ਕੋਈ ਕੰਮ ਦੀ ਮੇਰੀ ਕੋਈ ਉੱਥੇ ਸੈਟਿੰਗ ਹੋਏਗੀ ਕਿ ਨਹੀਂ ਹੋਏਗੀ ਜੀ, ਮੇਰੀ ਡਾਕੂਮੈਂਟੇਸ਼ਨ ਬਣਨਗੇ ਕਿ ਨਹੀਂ ਬਣਨਗੇ ਜੀ।
ਹੈ ਜਾਂ ਨਹੀਂ। ਹਾਂਜੀ। ਹਾਂਜੀ। ਜੀ।
ਤੇ ਪਹਿਲਾਂ ਆਉਂਦੇ ਸਾਰ ਇੱਥੇ ਜੀ ਬੋਲੀ ਨਹੀਂ ਆਉਂਦੀ ਕਿਸੇ ਨੂੰ, ਤੇ ਇੱਥੇ ਦੀ ਇਟਾਲੀਅਨ ਲੈਂਗੁਏਜ ਜਦ ਤੱਕ ਨਹੀਂ ਸਮਝ ਆਉਂਦੀ ਤੁਸੀਂ ਕਿਸੇ ਨਾਲ ਗੱਲ ਕਰ ਨਹੀਂ ਸਕਦੇ ਚੰਗੀ ਤਰ੍ਹਾਂ ਨਾਲ।
ਹਾਂਜੀ। ਬੰਦਾ ਨੀਲਾ ਇੱਕ ਕਿਸਮ ਦੇ ਨਾਲ, ਉਹਨੂੰ ਕੁਛ ਕਰ ਨਹੀਂ ਸਮਝ ਹੀ ਨਹੀਂ ਜਾਣਾ ਬੰਦਾ ਉਹ ਗੱਲ ਕੀ ਕਰ ਰਿਹਾ, ਸਾਨੂੰ ਪਤਾ ਹੀ ਨਹੀਂ ਲੱਗਣਾ। ਹਾਂਜੀ।
ਬਿਲਕੁਲ ਜੀ, ਇਹ ਬੇਸਿਕ ਚੀਜ਼ਾਂ ਨੇ, ਜੇ ਤਿੰਨ ਚਾਰ ਚੀਜ਼ਾਂ ਕਵਰ ਕਰ ਸਕਦੇ ਹੋ ਤੁਸੀਂ ਤਾਂ ਇਟਲੀ ਵਧੀਆ, ਇੱਥੇ ਦੇ ਲੋਕ ਚੰਗੇ ਨੇ, ਸਪੋਰਟ ਕਰਦੇ ਨੇ।
ਹਾਂਜੀ।
ਪਰ ਇੱਥੇ ਸਿਰਫ ਆਪਣੀ ਇੱਕ ਜਿਹੜੀ ਕਮਿਊਨਿਟੀ ਹੈਗੀ ਆ ਜੀ, ਇਹਨੇ ਪੂਰੀ ਤਰ੍ਹਾਂ ਦੇ ਨਾਲ ਆਪਣੇ ਇੱਕ ਤਰ੍ਹਾਂ ਦਾ ਬਲੈਕ ਸਪੋਟ ਨੇ ਜੀ ਇਹ ਇੱਥੇ ਕਾਲੇ ਧੱਬੇ ਨੇ ਜਿਹੜੇ ਜਿੰਨੇ ਵੀ ਇੱਥੇ ਬੰਦੇ ਹੈਗੇ ਨੇ ਜੀ, ਕੋਈ ਪੁਰਾਣਾ ਬੰਦਾ ਹੋ ਗਿਆ, ਉਹਦੀ ਪਹਿਲੀ ਮਨਸ਼ਾ ਇੱਥੇ ਇਹੀ ਹੁੰਦਾ ਕਿ ਵੀ ਮੈਂ ਪੰਜ ਸੱਤ ਬੰਦੇ ਸੱਦ ਕੇ ਥੋੜੇ ਪੈਸੇ ਅੰਦਰ ਕਰ।
ਹਾਂਜੀ। ਹਾਂਜੀ। ਠੀਕ ਹੈ ਜੀ। ਅੱਛਾ ਭਾਜੀ, ਚਲੋ ਸਾਰੇ ਇੱਦਾਂ ਨਹੀਂ ਹੁੰਦੇ, ਵਾਹਿਗੁਰੂ ਦੀ ਮਿਹਰ ਨਾਲ ਚਲੋ ਸਾਨੂੰ ਡੈਡੀ ਜੀ ਤਾਂ 84 ਦੇ ਟਾਈਮ ਤੋਂ ਆਏ, 84 85 ਦੇ, ਅਸੀਂ ਇੱਥੇ 2001 ਦੇ ਆਏ ਹਾਂ।
ਜੀ ਹਾਂਜੀ।
ਅਤੇ ਇਟਲੀ ਦੇ ਵਿੱਚ ਇੰਨੇ ਟਾਈਮ ਦੇ ਵਿੱਚ ਮੈਂ ਤੁਹਾਨੂੰ ਇਹ ਤਾਂ ਦੱਸ ਸਕਦਾ ਸਾਰਿਆਂ ਨੂੰ ਕਿ ਇਟਲੀ ਬਹੁਤ ਹੀ ਵਧੀਆ ਕੰਟਰੀ ਆ, ਕੰਮ ਮਿਲ ਜਾਂਦਾ, ਸਭ ਕੁਛ ਵਧੀਆ। ਥੋੜ੍ਹੀ ਜਿਹੀ ਬੰਦੇ ਨੂੰ ਦਿੱਕਤ ਪਰੇਸ਼ਾਨੀ ਜ਼ਰੂਰ ਆਉਂਦੀ ਆ, ਪਰ ਜਿਸ ਤਰ੍ਹਾਂ ਕਿ ਵਿੱਕੀ ਭਾਜੀ ਨੇ ਕਿਹਾ, ਜਿਹੜੇ ਬੰਦੇ ਇੰਡੀਆ ਤੋਂ ਹੁਣ ਆਉਣ ਜਾ ਰਹੇ ਆ, ਜਿਨ੍ਹਾਂ ਨੇ ਆਉਣਾ, ਤੁਹਾਡੇ ਕੋਲ 1-2 ਮਹੀਨੇ ਦਾ ਕੰਮ ਆ ਤਾਂ ਕੋਈ ਗੁਣ ਸਿੱਖੋ। ਤੁਹਾਡੇ ਕੋਲ ਕੋਈ ਗੁਣ ਆ ਤਾਂ ਤੁਹਾਡਾ ਕੰਮ ਪਿੱਛੇ ਪਿੱਛੇ ਆ, ਜੇ ਤੁਹਾਡੇ ਕੋਲ ਕੋਈ ਗੁਣ ਨਹੀਂ ਹੈ ਤਾਂ ਤੁਸੀਂ ਹੀ ਕੰਮ ਦੇ ਪਿੱਛੇ ਰਹੋਗੇ, ਤੁਹਾਨੂੰ ਮੁਸ਼ਕਲ ਆ ਸਕਦੀ ਹੈ। ਦੂਜੇ ਨੰਬਰ 'ਤੇ ਇਟਾਲੀਅਨ ਬਾਰੇ ਆਪਣਾ ਜ਼ਰੂਰ ਸੋਚੋ, ਇਟਲੀ ਦੇ ਵਿੱਚ ਆ ਕੇ ਇਟਾਲੀਅਨ ਚਾਹੀਦੀ ਆ। ਔਨਲਾਈਨ ਗੂਗਲ ਕਿਸੇ ਵੀ ਪਾਸੇ ਤੁਸੀਂ ਜਿੰਨੀ ਕੁ ਵੀ ਸਿੱਖ ਸਕਦੇ ਹੋ ਥੋੜ੍ਹੀ ਬਹੁਤੀ ਸਿੱਖੋ। ਤੀਜਾ ਨੰਬਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਇਟਲੀ ਦੇ ਵਿੱਚ ਆ ਕੇ ਤੁਸੀਂ ਰਹਿਣਾ ਕਿੱਥੇ ਆ। ਘੱਟ ਤੋਂ ਘੱਟ ਆਪਣਾ 1-2 ਮਹੀਨੇ ਜਾਂ ਫਿਰ 3 ਕੁ ਮਹੀਨੇ ਦਾ ਆਪਣਾ ਜਿਹੜਾ ਤੁਸੀਂ ਬੈਕਅਪ ਲੈ ਕੇ ਚੱਲੋ ਅਤੇ ਦ੍ਰਿੜ ਇਰਾਦੇ ਦੇ ਨਾਲ ਆਇਓ ਵੀ ਮੈਂ ਆਇਆ ਤਾਂ ਇੱਥੇ ਕਾਮਯਾਬ ਹੋ ਕੇ ਜਾਣਾ। ਇਟਲੀ ਕੰਮ ਵੀ ਦਿੰਦਾ, ਸਾਰਾ ਕੁਛ ਹੁੰਦਾ, ਬਸ ਪੇਪਰ ਬੰਦੇ ਦੇ ਕਲੀਅਰ ਹੋਣੇ ਚਾਹੀਦੇ। ਆਪਣੇ ਜਿਹੜਾ ਮਾਲਕ ਤੁਹਾਨੂੰ ਇਟਲੀ ਦੇ ਵਿੱਚ ਬੁਲਾ ਰਿਹਾ ਜੀ, ਉਹਦੇ ਨਾਲ ਕਲੀਅਰ ਜ਼ਰੂਰ ਕਰਿਓ ਕਿ ਤੁਹਾਡੇ ਕੋਲ ਸਾਰੇ ਪੇਪਰ ਬਣਾ ਦਿੱਤੇ ਜਾਣ। ਤੇ ਹੋਰ ਕੋਈ ਗੱਲਬਾਤ ਤੁਸੀਂ ਭਾਜੀ ਸ਼ੇਅਰ ਕਰਨਾ ਚਾਹੁੰਦੇ ਹੋ?
Thank you ਭਾਜੀ, ਤੁਸੀਂ ਟਾਈਮ ਕੱਢ ਕੇ ਇਸ ਚੀਜ਼ ਨੂੰ ਬ੍ਰੌਡਕਾਸਟ ਕੀਤਾ ਇਸ ਚੀਜ਼ ਦਾ। ਤੇ ਬਾਕੀ ਮੈਂ ਸਾਰਿਆਂ ਨੂੰ ਇੱਕੋ ਹੀ ਦੁਬਾਰਾ ਸੁਨੇਹਾ ਦੇਣਾ ਚਾਹੁੰਦਾ ਕਿ ਬੀ ਅਵੇਅਰ, ਸਾਵਧਾਨ ਰਹੋ ਇੱਦਾਂ ਦੇ ਲੋਕਾਂ ਤੋਂ ਤੇ ਆਵਾਜ਼ ਚੱਕੋ, ਚੁੱਪ ਕਰਕੇ ਨਾ ਬੈਠੋ।
ਹਾਂਜੀ। ਹਾਂਜੀ,
ਜਦ ਤੱਕ ਤੁਸੀਂ ਆਵਾਜ਼ ਨਹੀਂ ਚੱਕੋਗੇ, ਇਹਨਾਂ ਦੇ ਖਿਲਾਫ ਨਹੀਂ ਬੋਲੋਗੇ, ਤਾਂ ਇਹ ਲੋਕ ਇੱਦਾਂ ਹੀ ਅੱਗੇ ਆਉਣ ਵਾਲੇ ਲੋਕਾਂ ਨੂੰ ਠੱਗਦੇ ਰਹਿਣਗੇ।
ਸਹੀ ਗੱਲ ਹੈ ਜੀ।
ਹੁਣ ਕੋਈ ਵੀ ਇਹ ਨਹੀਂ ਪਤਾ ਕਿ ਹੁਣ ਕਿੱਦਾਂ ਪੈਸੇ ਅਰੇਂਜ ਕਰਕੇ ਆਇਆ, ਉਹਨੇ ਕਿੱਥੋਂ ਕਰਜ਼ਾ ਚੱਕਿਆ, ਕੀ ਚੀਜ਼ ਵੇਚੀ ਹੈ ਜੀ, ਤੇ ਕਿਹੜੇ ਹਾਲਾਤਾਂ ਦੇ ਵਿੱਚ ਉਹਨੇ ਪੈਸੇ ਅਰੇਂਜ ਕਰਕੇ ਏਜੰਟਾਂ ਨੂੰ ਦਿੱਤੇ ਆ ਜੀ।
ਹਾਂਜੀ, ਕਈ ਕਈ ਵਾਰ ਕੁਛ ਨਾ ਕੁਛ ਗਿਰਵੀ ਰੱਖਿਆ ਹੁੰਦਾ ਜੀ, ਤੇ ਜਿਹੜਾ ਜਿੰਨਾ ਬੰਦੇ ਨੇ ਵਿਆਜ, ਜਿਹੜਾ ਬੰਦੇ ਨੇ ਚੱਕਿਆ ਹੁੰਦਾ, ਸੌਰੀ, ਜਿਹੜਾ ਕਰਜ਼ ਚੱਕਿਆ ਹੁੰਦਾ, ਉਹ ਤੋਂ ਜ਼ਿਆਦਾ ਡਬਲ ਵਿਆਜ ਹੋ ਜਾਂਦਾ। ਤੇ ਉੱਦਾਂ ਦੀਆਂ ਸਿਚੁਏਸ਼ਨਾਂ ਦੇ ਵਿੱਚ ਫਿਰ ਬੰਦੇ ਨੂੰ ਬਹੁਤ ਹੀ ਗਲਤ ਸਿਚੁਏਸ਼ਨਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ, ਜੋ ਅਸੀਂ ਅਰਦਾਸ ਵਿੱਚੋਂ ਨਾ ਲੰਘੇ। ਤੇ ਚਲੋ ਵਿੱਕੀ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਤੁਸੀਂ ਆਪਣੇ ਕੀਮਤੀ ਸ਼ਬਦ, ਕੀਮਤੀ ਗੱਲਾਂ ਤੇ ਆਪਣੀ ਹੱਡ ਬੀਤੀ ਜੋ ਸਾਡੇ ਨਾਲ ਸਾਂਝੀ ਕੀਤੀ।
ਹਾਂਜੀ, ਕਿਉਂਕਿ
ਉਮੀਦ ਕਰਦੇ ਕਿ ਸਾਡੇ ਵੀਰ ਭਰਾ ਭੈਣ ਜੋ ਸਾਨੂੰ ਸੁਣ ਰਹੇ ਤੇ ਉਹਨਾਂ ਨੂੰ ਵੀ ਸਮਝ ਲੱਗੀ ਹੋਊਗੀ, ਜਿਨ੍ਹਾਂ ਨੇ ਬੰਦਾ ਬੁਲਾਣਾ ਇੰਡੀਆ ਤੋਂ ਇਟਲੀ ਦੇ ਵਿੱਚ, ਕਿ ਉਹਨੂੰ ਕਿਸ ਤਰ੍ਹਾਂ ਗਾਈਡ ਕਰਨਾ। ਤੇ ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ।
Thank you, thank you ਭਾਜੀ, thank you.
Okay ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਚਲੋ ਜੀ, ਅਸੀਂ ਮਿਲਦੇ ਹਾਂ ਹੁਣ ਆਪਣੇ ਅਗਲੇ ਐਪੀਸੋਡ ਦੇ ਵਿੱਚ ਇੱਕ ਹੋਰ ਸਟੋਰੀ, ਇੱਕ ਹੋਰ ਕਹਾਣੀ ਦੇ ਨਾਲ। ਜੇਕਰ ਕੋਈ ਵੀ ਆਪਣਾ ਵੀਰ ਸਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਆਪਣੀ ਹੱਡ ਬੀਤੀ, ਤਾਂ ITA PUNJABI ਦਾ ਸਾਡਾ ਨੰਬਰ ਆ ਜੋ ਤੁਹਾਨੂੰ ਸਕਰੀਨ ਤੇ ਨਹੀਂ, ਤੁਹਾਨੂੰ ਦੱਸ ਦਿੰਦੇ ਹਾਂ। ਟੈਲੀਫੋਨ ਨੰਬਰ ਹੈ ਜੀ 353 326 2335 ਜਾਂ ਫਿਰ 35 33 26 23 35। ਇਸ ਦੇ ਉੱਤੇ WhatsApp ਕਰੋ, ਸਾਨੂੰ ਈਮੇਲ ਕਰੋ, ਆਪਣੀ ਸਟੋਰੀ ਸਾਡੇ ਨਾਲ ਸਾਂਝੀ ਕਰੋ। ਜ਼ਰੂਰੀ ਨਹੀਂ ਕਿ ਏਜੰਟਾਂ ਦੀ ਸਟੋਰੀ ਆ, ਕੋਈ ਵੀ ਸਟੋਰੀ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਜੋ YouTube ਰਾਹੀਂ, ਮਾਧਿਅਮ ਰਾਹੀਂ ਆਪਣੇ ਸਾਰੇ ਭੈਣਾਂ ਭਰਾਵਾਂ 'ਚ ਲੈ ਕੇ ਆਉਣਾ ਚਾਹੁੰਦੇ, ਤਾਂ ਤੁਹਾਡੀ ਸਟੋਰੀ ਨੂੰ ਜਲਦ ਤੋਂ ਜਲਦ ਅਸੀਂ ਪਬਲਿਕ ਕਰਨ ਦੀ ਕਰਾਂਗੇ ਕੋਸ਼ਿਸ਼। ਇਸ ਹੁਣ ਲਈ ਦਿਓ ਜੀ ਅਲਵਿਦਾ, ਮਿਲਦੇ ਹਾਂ ਜੀ ਅਗਲੇ ਐਪੀਸੋਡ ਦੇ ਵਿੱਚ। ਓਨਾ ਟਾਈਮ ਆਪਣਾ ਤੇ ਆਪਣੇ ਘਰ ਪਰਿਵਾਰ ਦਾ ਰੱਖਿਓ ਖਿਆਲ ਜੀ। ਸੁਣ ਰਹੇ ਇਟਾਲੀਅਨ ਖਬਰਾਂ ਤੁਸੀਂ Kulvir Singh ਨਾਲ। ਇਟਾਲੀਅਨ ਖਬਰਾਂ ਨਹੀਂ, ਖਬਰਾਂ ਅਸੀਂ ਕੱਲ੍ਹ ਨੂੰ ਦੇਵਾਂਗੇ ਆਪਣੀਆਂ ਜਿਹੜੀਆਂ ਹਾਲਾਤ ਜੋ ਇਟਲੀ ਦੇ ਚੱਲ ਰਹੇ ਆ। ਤੁਹਾਨੂੰ ਕੀ ਅੱਛਾ ਸਮਝਣ ਨੂੰ ਕੀ ਮਿਲਿਆ, ਕੀ ਤੁਸੀਂ ਇਸ ਤੋਂ ਪੋਡਕਾਸਟ ਤੋਂ, ਇਸ ਐਪੀਸੋਡ ਨੂੰ ਸੁਣ ਕੇ ਕਿਸੇ ਨੂੰ ਕੀ ਕਹਿਣਾ ਚਾਹੋਗੇ? ਕਮੈਂਟ ਜ਼ਰੂਰ ਕਰੋ। ਜਿੰਨੇ ਵੀ ਆਪਣੇ ਭੈਣ ਭਰਾ ਸਾਨੂੰ ਸੁਣ ਰਹੇ, ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦਾ ਐਪੀਸੋਡ ਕਿਸ ਤਰ੍ਹਾਂ ਦਾ ਲੱਗਾ।